ਹਾਂਜੀ ਡਾਕਟਰ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਬਲੱਡ ਡੋਨੇਟ ਬਾਰੇ?
ਬਲੱਡ ਡੋਨੇਸ਼ਨ ਕੈਂਪ ਦੇ ਬਾਰੇ ਕੋਈ ਨਵੀਂ ਗੱਲ ਅੱਜ ਕਿਸੇ ਕੋਲ ਵੀ ਨਹੀਂ ਹੈਗੀ। It is such an old project. ਸਭ ਨੂੰ ਆਪਾਂ ਨੂੰ ਪਤਾ ਹੈ ਕਿ ਬਲੱਡ ਦੀ ਕੀ ਅਹਿਮੀਅਤ ਹੈ, ਬਲੱਡ ਡੋਨੇਸ਼ਨ ਕਿਉਂ ਕਰਨਾ ਚਾਹੀਦਾ ਹੈ। Even then, being doctor, I would like to explain little bit more. ਤੇ ਇੱਕ ਯੂਨਿਟ ਦਾਨ ਕੀਤਾ ਵੀ ਬਲੱਡ ਡੋਨੇਸ਼ਨ ਦਾ ਆਪਣਾ ਤਿੰਨ ਚਾਰ ਬੰਦਿਆਂ ਦੇ ਕੰਮ ਆ ਜਾਂਦਾ ਹੈ ਕਿ ਉਹਨੂੰ ਅਸੀਂ ਸੈਗਰੀਗੇਟ ਕਰ ਲੈਂਦੇ ਹਾਂ, ਪਲੇਟਲੈਟਸ ਅਲੱਗ ਕਰ ਲੈਂਦੇ ਹਾਂ, ਆਰਬੀਸੀ ਅਲੱਗ ਕਰ ਲੈਂਦੇ ਹਾਂ, ਬਲੱਡ ਅਲੱਗ ਕਰ ਲੈਂਦੇ ਹਾਂ। ਸੋ ਇਹ ਬੜਾ ਜ਼ਰੂਰੀ ਪ੍ਰੋਜੈਕਟ ਹੈਗਾ ਜਿਹੜਾ ਕਿ ਨਾ ਤਾਂ ਕਿਤੋਂ ਮੁੱਲ ਮਿਲਦਾ, ਨਾ ਕਿਤੋਂ ਇਹ ਲਿਆਇਆ ਜਾ ਸਕਦਾ। Donation is the only source of blood. So one should go for that. ਬਿਨਾਂ ਝਿਜਕ ਅਸੀਂ ਹਰ ਦਿਨ ਲਗਾ ਰਹੇ ਹਾਂ ਕੈਂਪ ਔਰ ਦੇਖੋ ਕਿੰਨਾ ਹਰ ਵਾਰੀ ਰਸ਼ ਹੁੰਦਾ ਹੈ, ਹਰ ਵਾਰੀ ਇਹ ਪ੍ਰੋਜੈਕਟ ਪੂਰਾ ਹੋ ਜਾਂਦਾ ਸਾਡਾ। ਅੱਜ 26 ਜਨਵਰੀ ਹੈ। ਸਭ ਤੋਂ ਪਹਿਲੇ ਮੈਂ 26 ਜਨਵਰੀ ਦੀ ਸਭ ਨੂੰ ਵਧਾਈ ਦੇਣਾ ਚਾਹੁੰਦਾ। ਅੱਜ ਦੇ ਦਿਨ ਸਾਡੇ ਵੱਡੇ ਭਾਈ ਸਾਹਿਬ ਸ਼੍ਰੀ ਚਾਨਣ ਲਾਲ ਜੀ ਤਨੇਜਾ ਜੀ ਦਾ ਵੀ ਉਹਨਾਂ ਦਾ ਸਵਰਗਵਾਸ ਅੱਜ ਹੋਏ ਸੀਗੇ ਤੇ ਅੱਜ ਦੇ ਦਿਨ ਹੀ ਸਾਡੇ ਭਾਈ ਸਾਹਿਬ ਧਰਮਪਾਲ ਜੀ, ਉਹਨਾਂ ਦਾ ਵੀ ਦੇਹਾਂਤ ਹੋਇਆ ਸੀਗਾ। ਉਹਨਾਂ ਦੀ ਯਾਦ ਵਿੱਚ ਦੋਨੋਂ ਪਰਿਵਾਰ ਇਹ ਲਗਵਾ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਬਲੱਡ ਡੋਨੇਸ਼ਨ ਸੁਸਾਇਟੀ ਦੇ ਬਾਰੇ ਮੈਂ ਦੱਸਣਾ ਚਾਹਾਂਗਾ, ਸਭ ਤੋਂ ਓਲਡੈਸਟ ਗਰੁੱਪ ਹੈ। ਅੱਜ ਦੇਖੋ ਦਿਖਾਈ ਬੜੇ ਲੋਕੀ ਇਸ ਪ੍ਰੋਜੈਕਟ 'ਚ ਪੈ ਗਏ ਨੇ। ਅਸੀਂ ਉਹਨਾਂ ਨੂੰ ਵੀ ਗੁੱਡ ਲੱਕ ਕਹਿੰਦੇ ਹਾਂ, ਚੰਗਾ ਹੈ, ਉਹ ਵੀ ਅੱਗੇ ਆਉਣ, ਸੇਵਾ ਕਰਨ, ਪਰ ਇਹਨੂੰ ਈਗੋ ਨਾ ਬਣਾਏ ਕੋਈ ਬੰਦਾ। ਇਸ ਪ੍ਰੋਜੈਕਟ ਦੇ ਨਾਲ ਕੋਇਨਸਾਈਡ ਨਹੀਂ ਹੋਣਾ ਚਾਹੀਦਾ। ਪ੍ਰੋਜੈਕਟ ਦੇ ਨਾਲ ਥੋੜ੍ਹਾ ਆਪਸ ਵਿੱਚ ਗੈਪ ਹੋਣਾ ਚਾਹੀਦਾ। ਐਡਮਿਨਿਸਟ੍ਰੇਸ਼ਨ ਦਾ ਵੀ ਫਰਜ਼ ਬਣਦਾ ਹੈ ਕਿ ਨਾਲ ਨਾਲ ਕੈਂਪ ਬਿਲਕੁਲ ਨਾ ਲਾਏ ਜਾਣ, ਤਾਂ ਕਿ ਜਿਹੜੀ ਤਰੱਦਦ ਹੈ ਉਹਦਾ ਆਊਟਕਮ ਜਿਹੜਾ ਪੂਰਾ ਨਿਕਲਣਾ ਚਾਹੀਦਾ। ਅੱਜ ਦੇ ਮੈਂ ਕੈਂਪ ਵਿੱਚ ਮੈਂ ਦੇਖ ਰਿਹਾ, ਮੈਡਮ ਡਾਕਟਰ ਫਡੇਲਾ ਬੜੇ ਆਪਣੀ ਟੀਮ ਦੇ ਨਾਲ ਸਿਵਲ ਹਸਪੀਟਲ ਤੋਂ ਪਹੁੰਚੇ ਨੇ, ਬੜੇ ਉਤਸ਼ਾਹ ਦੇ ਨਾਲ ਉਹ ਮੈਨੇਜ ਕਰ ਰਹੇ ਨੇ। ਔਰ ਮੈਡਮ ਰੰਜੂ, ਮਿਸਟਰ ਬ੍ਰੋਡਰਿਕ, ਹਰ ਵਾਰੀ ਇਹ ਲੋਕ ਏਸੈਪਟਿਕ ਕੰਡੀਸ਼ਨ ਯੂਜ਼ ਕਰਕੇ ਬਲੱਡ ਕਲੈਕਟ ਕਰਦੇ ਆ ਔਰ ਸਾਡੇ ਨਾਲ ਪੂਰਾ ਕੰਧੇ ਨਾਲ ਕੰਧਾ ਲਾ ਕੇ। ਕਿੰਨੇ ਹੀ ਕੈਂਪ ਹੋ ਗਿਆ ਮੈਨੂੰ ਦੇਖਦਿਆਂ ਨੂੰ, ਮਤਲਬ ਮੈਂ 2001 ਤੋਂ ਜਾਂ 2000 ਤੋਂ ਮੈਂ ਇਹਨਾਂ ਨਾਲ ਅਟੈਚ ਹੈਗਾ ਤੇ ਇਹ ਸਾਡੀ ਸੁਸਾਇਟੀ ਕੰਮ ਕਰ ਰਹੀ ਹੈ। ਕ੍ਰਿਸ਼ਨ ਲਾਲ ਦਾ ਕੋਈ ਮੁੱਲ ਨਹੀਂ, ਸਾਡਾ ਪ੍ਰਧਾਨ ਹੈ। ਉਹਨੇ ਇਸ ਕੈਂਪ ਨਾਲ, ਬਲੱਡ ਡੋਨੇਸ਼ਨ ਨਾਲ ਉਹਦੇ ਸੈਂਟੀਮੈਂਟਸ ਜੁੜੇ ਨੇ। ਪਿਤਾ ਜੀ ਦੀ ਬਿਮਾਰੀ ਦੇ ਵਿੱਚ ਉਹਨਾਂ ਨੇ ਇਹ ਠਾਣਿਆ ਸੀਗਾ ਕਿ ਮੈਂ ਅੱਜ ਤੋਂ ਬਾਅਦ ਇਹ ਪ੍ਰੋਜੈਕਟ ਮੈਂ ਸ਼ੁਰੂ ਰੱਖਾਂਗਾ। ਉਹਨਾਂ ਦੇ ਬ੍ਰਦਰ, ਛੋਟੇ ਵੱਡੇ ਬ੍ਰਦਰ ਗੁਰਸ਼ਰਨ ਜੀ ਮੇਰੇ ਨਾਲ ਨੇ। ਸੋ ਇਹ ਪਰਿਵਾਰ ਬੜਾ ਰਲ ਮਿਲ ਕੇ ਸੇਵਾ ਕਰ ਰਿਹਾ ਹੈ। ਮੈਂ ਇਹਨਾਂ ਨੂੰ ਗੁੱਡ ਲੱਕ ਕਰਨਾ, ਇਹਨਾਂ ਨੂੰ ਸ਼ਾਬਾਸ਼ ਕਰਨਾ। ਪਰਮਾਤਮਾ ਕਰੇ ਇਹਨਾਂ ਨੂੰ ਇਹ ਕੰਮ ਚੱਲਦਾ ਰਹੇ, ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ ਆਪਾਂ ਇਸ ਵਿੱਚ। Thank you so much.